ਉਹ ਯਾਰ, ਤੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜਾ ਉਲਟ ਬੋਲਿਆ, ਸੁਖਬੀਰ ਸਿੰਘ ਬਾਦਲ ਨੂੰ ਤੂੰ ਦੇਖ ਕੇ ਰਾਜੀ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਆਜ਼ਾਦ ਭਾਰਤ 'ਚ ਪੰਥ ਤੇ Punjab ਲਈ ਜੇਲ੍ਹਾਂ ਕੱਟੀਆਂ। ਆਪਾਂ ਕੀ ਮੱਲ ਮਾਰੀ ਹੈ? ਦੱਸੋ ਮਹਾਰਾਜ ਜੀ, ਹਰਪ੍ਰੀਤ ਸਿੰਘ ਜੀ, ਦੱਸੋ ਆਪਾਂ ਕੀ ਮੱਲ ਮਾਰੀ ਹੈ? ਆਪਾਂ ਐਗਜ਼ੈਕਟਿਵ ਕਲਾਸ ਵਿੱਚ, ਬਿਜ਼ਨਸ ਕਲਾਸ 'ਚ। ਹੁਣ ਜਦ ਦਾ ਲਿਖਿਆ ਉਦੋਂ ਤੈਨੂੰ ਪੁੱਛਦਾ ਕੋਈ ਨਹੀਂ, ਹੁਣ ਕਿੰਨੇ ਗੇੜੇ ਬਾਹਰ ਮਾਰੇ ਐ? ਹੁਣ ਕਿਉਂ ਨਹੀਂ ਬਾਹਰ ਜਾਂਦਾ? ਹੁਣ ਤੈਨੂੰ ਕਿਉਂ ਨਹੀਂ ਬੁਲਾਉਂਦਾ? ਮੈਂ ਇੱਕ ਸਿਆਣੇ ਦੀ ਗੱਲ ਦੱਸਦਾ। ਇੱਕ ਸਿਆਣੇ ਨੇ ਦੱਸਿਆ, ਕਹਿੰਦਾ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਾ ਸਰੂਪ ਨਿੱਜ ਸਥਾਨ ਤੇ ਲਿਜਾ ਰਿਹਾ ਸੀ ਤੇ ਬਾਦਸ਼ਾਹ ਉਹਨੂੰ ਮੱਥੇ ਟੇਕਣ, ਤੇ ਉਹ ਗਰੀਬ ਸਿੱਖ ਬੜਾ ਚੌੜਾ ਹੋ ਗਿਆ ਕਿ ਮੈਂ ਤਾਂ ਬਹੁਤ ਵੱਡਾ ਬਣ ਗਿਆ ਕਿ ਮੈਨੂੰ ਇਹ ਮੱਥੇ ਟੇਕਦੇ ਐ। ਜਦੋਂ ਗੁਰੂ ਸਾਹਿਬ ਨੂੰ ਸੁਖਾਸਨ ਕਰਾ ਕੇ ਵਾਪਸ ਆਇਆ, ਉਹਨੂੰ ਮੋਢੇ ਮਾਰਨ, ਕਹਿੰਦਾ, ਯਾਰ ਉਹੀ ਆ ਜਿਹਨੂੰ ਮੱਥੇ ਟੇਕਦੇ ਸੀ। ਉਹ ਕਹਿੰਦਾ, ਤੈਨੂੰ ਨਹੀਂ ਸੀ ਟੇਕਦੇ, ਭੁਲੇਖਾ ਹੈ। ਜਿਹਨੂੰ ਮੱਥੇ ਟੇਕਦੇ ਸੀ ਉਹਨੂੰ ਤੂੰ ਸੁਖਾਸਨ ਤੇ ਬਿਠਾਇਆ। ਜਥੇਦਾਰਾ ਜਥੇਦਾਰੀ ਨੂੰ ਮੱਥੇ ਟੇਕਦੇ ਸੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮੱਥੇ ਟੇਕਦੇ ਸੀ, ਅਕਾਲ ਤਖਤ ਨੂੰ ਮੱਥੇ ਟੇਕਦੇ ਸੀ। ਆ 4.5 ਫੁੱਟ ਵਾਲੇ ਹਰਪ੍ਰੀਤ ਸਿੰਘ ਨੂੰ ਨਹੀਂ ਮੱਥੇ ਟੇਕਦੇ ਸੀਗੇ।